ਸਤਿ ਸ਼੍ਰੀ ਅਕਾਲ ਜੀ ਸਾਰਿਆਂ ਦਾ, ਤੁਹਾਡਾ ਸਵਾਗਤ ਹੈ ਆਪਣੇ ਆਪ ਦੇ ਚੈਨਲ ਦੇ ਵਿੱਚ। ਅੱਜ ਆਪਾਂ ਤੁਹਾਨੂੰ ਧਨਤੇਰਸ ਬਾਰੇ ਦੱਸਾਂਗੇ, ਜਿਹੜਾ ਕਿ ਦੀਵਾਲੀ ਤੋਂ 2 ਦਿਨ ਪਹਿਲਾਂ ਮਨਾਇਆ ਜਾਂਦਾ ਹੈ। ਧਨਤੇਰਸ ਤੇ ਕਿਹੜੀ ਚੀਜ਼ ਘਰੇ ਲਿਆਉਣੀ ਸ਼ੁਭ ਹੈ ਤੇ ਕਿਹੜੀ ਚੀਜ਼ ਨਹੀਂ ਲਿਆਉਣੀ ਹੈਗੀ ਚਾਹੀਦੀ ਆਪਾਂ ਨੂੰ, ਉਹ ਅਸ਼ੁਭ ਮੰਨੀ ਜਾਂਦੀ ਹੈ। ਧਨਤੇਰਸ ਦਾ ਤਿਉਹਾਰ ਹੈ ਜਿਹੜਾ ਦੀਵਾਲੀ ਤੋਂ 2 ਦਿਨ ਪਹਿਲਾਂ ਮਨਾਇਆ ਜਾਂਦਾ ਹੈਗਾ, ਜਿਵੇਂ ਕਿ ਆਪਾਂ ਨੂੰ ਸਭ ਨੂੰ ਪਤਾ ਹੀ ਆ। ਇਸ ਦਿਨ ਧਨ ਦੇ ਦੇਵਤਾ ਹੈਗੇ ਨੇ ਜਿਹੜੇ ਕੁਬੇਰ ਤੇ ਆਯੁਰਵੇਦ ਦੇ ਦੇਵਤਾ ਹੈਗੇ ਆ ਜਿਹੜੇ ਧਨਵੰਤਰੀ, ਉਹਨਾਂ ਦੀ ਪੂਜਾ ਕੀਤੀ ਜਾਂਦੀ ਹੈਗੀ ਆ। ਠੀਕ ਹੈ, ਇਸ ਦਿਨ ਵੈਸੇ ਮੰਨਿਆ ਜਾਂਦਾ ਹੈਗਾ ਕਿ ਵੀ ਸੋਨਾ ਤੇ ਚਾਂਦੀ ਲੈਣਾ ਹੀ ਲਾਭਕਾਰੀ ਹੈਗਾ, ਜਿਸ ਨਾਲ ਕਿ ਮਾਤਾ ਲਕਸ਼ਮੀ ਮਤਲਬ ਪ੍ਰਸੰਨ ਹੁੰਦੇ ਆ, ਪਰ ਇਹ ਜ਼ਰੂਰੀ ਨਹੀਂ। ਬਹੁਤ ਸਾਰੇ ਲੋਕ ਨੇ ਜਿਹੜੇ ਨਹੀਂ ਅਫੋਰਡ ਕਰ ਸਕਦੇ ਚਾਂਦੀ ਜਾਂ ਸੋਨਾ ਲੈ ਕੇ ਆਉਣਾ। ਕੁਝ ਆਪਾਂ ਤੁਹਾਨੂੰ ਘਰੇਲੂ ਇਹੋ ਜਿਹੀਆਂ ਚੀਜ਼ਾਂ ਵੀ ਦੱਸਾਂਗੇ ਜਿਨ੍ਹਾਂ ਨੂੰ ਆਪਾਂ ਘਰ ਵਿੱਚ ਲਿਆ ਸਕਦੇ ਹਾਂ ਉਸ ਦਿਨ, ਉਹਦੇ ਨਾਲ ਵੀ ਆਪਣੇ ਘਰ ਵਿੱਚ ਬਰਕਤ ਆਵੇਗੀ। ਤੇ ਕੁਝ ਅਜਿਹੀਆਂ ਚੀਜ਼ਾਂ ਜਿਹੜੀਆਂ ਆਪਾਂ ਘਰ ਵਿੱਚ ਵਰਤੋਂ ਲਈ ਨਵੀਆਂ ਨਹੀਂ ਲਿਆ ਸਕਦੇ। ਇਸ ਦਿਨ ਆਪਾਂ ਮਾਤਾ ਲਕਸ਼ਮੀ ਦੀ ਮਤਲਬ ਮੂਰਤੀ ਲਿਆ ਸਕਦੇ ਹਾਂ, ਜਿਹੜੀ ਧਨ ਦੀ ਦੇਵੀ ਹੁੰਦੀ ਆ। ਠੀਕ ਹੈ, ਇੱਕ ਆਪਾਂ ਗਣੇਸ਼ ਦੀ ਮੂਰਤੀ ਲਿਆ ਸਕਦੇ ਹੈਗੇ ਆ, ਜਿਹੜਾ ਕਿ ਸ਼ੁਭ ਲਾਭ ਦਾ ਦੇਵਤਾ ਹੁੰਦਾ ਹੈਗਾ। ਇਹਨਾਂ ਦੇ ਘਰੇ ਆਉਣ ਦੇ ਨਾਲ ਘਰ ਵਿੱਚ ਬਰਕਤ ਆਉਂਦੀ ਹੈਗੀ ਆ, ਸੁੱਖ ਸਮਰਿੱਧੀ ਆਉਂਦੀ ਹੈਗੀ ਆ। ਇਹ ਮੂਰਤੀਆਂ ਆਪਾਂ ਮਿੱਟੀ ਦੀਆਂ ਲਿਆ ਕੇ ਵੀ ਆਪਣੇ ਘਰ ਵਿੱਚ ਰੱਖ ਸਕਦੇ ਹਾਂ, ਬਹੁਤ ਹੀ ਸ਼ੁਭ ਮੰਨੀਆਂ ਜਾਂਦੀਆਂ ਨੇ ਇਸ ਦਿਨ ਲਿਆਉਣੀਆਂ। ਇੱਕ ਸ਼ਾਸਤਰਾਂ ਦੇ ਅਨੁਸਾਰ ਇਸ ਦਿਨ ਮਤਲਬ ਕਿ ਖੜੀ ਹਲਦੀ ਖਰੀਦ ਲਓ, ਉਹਨੂੰ ਕੋਰੇ ਕੱਪੜੇ ਦੇ ਵਿੱਚ ਬੰਨ੍ਹ ਕੇ ਤਿਜੋਰੀ ਵਿੱਚ ਰੱਖ ਦਿਓ, ਜਾਂ ਤਾਂ ਜਿੱਥੇ ਤੁਸੀਂ ਆਪਣੇ ਪੈਸਾ ਮਤਲਬ ਰੱਖਦੇ ਹੈਗੇ ਉੱਥੇ ਰੱਖ ਦਿਓ, ਜਾਂ ਫਿਰ ਮਤਲਬ ਕਿ ਉਹਨੂੰ ਕੱਪੜੇ 'ਚ ਬੰਨ੍ਹ ਕੇ ਤਿਜੋਰੀ ਵਿੱਚ ਰੱਖ ਦਿਓ। ਉਹਦੇ ਨਾਲ ਤੁਹਾਡੇ ਘਰ ਦੇ ਵਿੱਚ ਮਤਲਬ ਪੈਸੇ ਦਾ ਆਦਾਨ ਜਿਹੜਾ ਹੈਗਾ ਉਹ ਵਧੇਗਾ, ਮਤਲਬ ਕਿ ਪੈਸੇ ਦੀ ਬਰਕਤ ਆਉਣੀ ਸਟਾਰਟ ਹੋ ਜਾਵੇਗੀ। ਇਹ ਬਹੁਤ ਹੀ ਸ਼ੁਭ ਮੰਨਿਆ ਜਾਂਦਾ ਸ਼ਾਸਤਰਾਂ ਦੇ ਅਨੁਸਾਰ। ਮਾਤਾ ਲਕਸ਼ਮੀ ਦੇ ਚਰਨ ਹੈਗੇ ਜਿਹੜੇ ਲਕਸ਼ਮੀ ਚਰਨ ਦੋਨੇ ਲੈ ਕੇ ਆਓ ਆਪਣੇ ਘਰ ਦੇ ਵਿੱਚ। ਉਹਦੇ ਨਾਲ ਇਹ ਮੰਨਿਆ ਜਾਂਦਾ ਹੈਗਾ ਕਿ ਮਾਤਾ ਦਾ ਆਗਮਨ ਆਪਣੇ ਘਰੇ ਹੋ ਗਿਆ ਹੈਗਾ, ਉਹਦੇ ਨਾਲ ਲਕਸ਼ਮੀ ਹੈਗੀ ਹੈ ਜਿਹੜੀ ਆਪਣੇ ਘਰ ਵਿੱਚ ਆ ਚੁੱਕੀ ਹੈਗੀ ਆ। ਇਹ ਚੀਜ਼ ਵੀ ਬਹੁਤ ਸ਼ੁਭ ਮੰਨੀ ਜਾਂਦੀ ਹੈਗੀ ਆ। ਇੱਕ ਝਾੜੂ ਵੀ ਖਰੀਦ ਸਕਦੇ ਹੈਗੇ ਆ, ਜਿਵੇਂ ਕਿ ਝਾੜੂ ਹੈਗਾ ਘਰ ਦੀ ਸਾਰੀ ਮੈਲ ਸਾਫ਼ ਕਰਦਾ ਹੈਗਾ, ਉਸੇ ਤਰ੍ਹਾਂ ਮਾਤਾ ਲਕਸ਼ਮੀ ਹੈਗੀ ਉਹ ਸਾਡੇ ਮਨ ਦੀ ਮੈਲ ਸਾਫ਼ ਕਰਦੀ ਹੈਗੀ ਹੈ। ਜਿਹੜਾ ਝਾੜੂ ਹੈ ਮਾਂ ਲਕਸ਼ਮੀ ਦਾ ਪ੍ਰਤੀਕ ਮੰਨਿਆ ਜਾਂਦਾ। ਮੈਂ ਤੁਹਾਨੂੰ ਪਿਛਲੀ ਵੀਡੀਓ 'ਚ ਵੀ ਇਹ ਗੱਲ ਸਮਝਾਈ ਸੀ, ਤਾਂ ਇਸ ਲਈ ਝਾੜੂ ਲਿਆਉਣਾ ਵੀ ਬਹੁਤ ਸ਼ੁਭ ਮੰਨਿਆ ਜਾਂਦਾ ਹੈ। ਇਸ ਦਿਨ ਆਪਾਂ ਨਮਕ ਦਾ ਪੈਕਟ ਵੀ ਲਿਆ ਸਕਦੇ ਹੈਗੇ ਆ, ਉਹ ਵੀ ਸ਼ੁਭ ਮੰਨਿਆ ਜਾਂਦਾ ਕਿਉਂਕਿ ਨਮਕ ਹੁੰਦਾ ਨੈਗੇਟਿਵਿਟੀ ਨੂੰ ਮਤਲਬ ਦੂਰ ਕਰਦਾ ਹੈਗਾ। ਜੇਕਰ ਇਸ ਦਿਨ ਧਨਤੇਰਸ ਦੇ ਦਿਨ ਤੁਸੀਂ ਨਮਕ ਵਾਲੇ ਪਾਣੀ ਨਾਲ ਘਰ ਵਿੱਚ ਪੋਚਾ ਲਾਓਗੇ, ਉਹ ਉਸ ਤੋਂ ਵੀ ਸ਼ੁਭ ਮੰਨਿਆ ਜਾਵੇਗਾ। ਖਿੱਲ ਪਤਾਸੇ ਵੀ ਘਰ 'ਚ ਲਿਆ ਸਕਦੇ ਹੋ, ਉਹਦੇ ਨਾਲ ਘਰ ਵਿੱਚ ਆਰਥਿਕ ਤੰਗੀ ਨਹੀਂ ਆਉਂਦੀ ਹੈਗੀ, ਘਰ 'ਚ ਖੁਸ਼ਹਾਲੀ ਭਰੀ ਰਹੇਗੀ। ਮਤਲਬ ਇਹ ਚੀਜ਼ ਲਿਆਉਣੀ ਵੀ ਬਹੁਤ ਹੀ ਜ਼ਿਆਦਾ ਸ਼ੁਭ ਮੰਨੀ ਜਾਂਦੀ ਹੈ। ਸਾਬਤ ਧਨੀਆ ਖਰੀਦ ਕੇ ਲਿਆ ਸਕਦੇ ਹੋ, ਇਹ ਵੀ ਸ਼ੁਭ ਮੰਨਿਆ ਜਾਂਦਾ ਕਿਉਂਕਿ ਇਹ ਹਰੇਵਾਈ ਹੁੰਦੀ ਆ। ਜਿਸ ਜਗ੍ਹਾ ਤੇ ਮਤਲਬ ਆਪਣਾ ਪੈਸਾ ਰੱਖਿਆ ਹੁੰਦਾ ਹੈ ਉੱਥੇ ਇਹਦਾ ਛਿੜਕਾਅ ਕਰ ਦਿਓ ਤੇ ਦੀਵਾਲੀ ਦੇ ਬਾਅਦ ਇਹ ਵਾਲੇ ਧਨੀਏ ਨੂੰ ਆਪਾਂ ਵਗਦੇ ਪਾਣੀ ਦੇ ਵਿੱਚ ਮਤਲਬ ਤਰਾ ਸਕਦੇ ਹੈਗੇ, ਉੱਥੇ ਵਹਾ ਦਿਓ, ਕੋਈ ਚੱਕਰ ਨਹੀਂ। ਪਾਨ ਦੇ 5 ਪੱਤੇ ਖਰੀਦ ਕੇ ਲਿਆਓ, ਉਹਨਾਂ ਨੂੰ ਆਪਣੇ ਘਰ ਦੇ ਵਿੱਚ ਰੱਖ ਲਓ, ਹਨਾ।
ਉੱਥੇ ਰੱਖ ਲਓ ਜਿੱਥੇ ਤੁਹਾਡੀ ਤਿਜੋਰੀ ਹੈਗੀ ਆ। ਉਸ ਤੋਂ ਬਾਅਦ ਦੀਵਾਲੀ ਦੇ ਬਾਅਦ ਉਹਨਾਂ ਪੱਤਿਆਂ ਨੂੰ ਪਾਣੀ ਦੇ ਵਿੱਚ ਵਹਾ ਦਿਓ, ਨਹੀਂ ਤਾਂ ਫਿਰ ਗਾਂ ਨੂੰ ਖਵਾ ਦਿਓ। ਇਹ ਵੀ ਮਤਲਬ ਸ਼ੁਭ ਮੰਨਿਆ ਜਾਂਦਾ ਹੈ। ਇਹ ਤਾਂ ਸੀ ਆਪਾਂ ਕਿਹੜੀਆਂ ਚੀਜ਼ਾਂ ਘਰ ਵਿੱਚ ਲਿਆ ਸਕਦੇ ਹਾਂ ਧਨਤੇਰਸ ਵਾਲੇ ਦਿਨ, ਤੇ ਹੁਣ ਆਪਾਂ ਕਿਹੜੀਆਂ ਚੀਜ਼ਾਂ ਧਨਤੇਰਸ ਵਾਲੇ ਦਿਨ ਆਪਣੇ ਘਰ ਵਿੱਚ ਨਹੀਂ ਲਿਆ ਸਕਦੇ। ਉਹ ਹੈਗਾ ਲੋਹੇ ਦੀ ਚੀਜ਼। ਉਹ ਸ਼ਨੀ ਦਾ ਮਤਲਬ ਕਿ ਪ੍ਰਤੀਕ ਮੰਨਿਆ ਜਾਂਦਾ ਹੈਗਾ, ਉਹ ਸ਼ਨੀ ਗ੍ਰਹਿ ਵਾਲੀ ਸਾਈਡ ਆ ਜਾਂਦਾ। ਲੋਹੇ ਦੀ ਕੋਈ ਵੀ ਚੀਜ਼ ਨਾ ਲਿਆਓ, ਕੋਈ ਤੇਜ਼ ਧਾਰਦਾਰ ਚੀਜ਼ ਖਰੀਦ ਕੇ ਨਾ ਲਿਆਓ, ਪਲਾਸਟਿਕ ਦੀਆਂ ਚੀਜ਼ਾਂ ਨਾ ਲਿਆਓ, ਘਰ ਵਿੱਚ ਖਾਲੀ ਬਰਤਨ ਨਾ ਲੈ ਕੇ ਆਓ, ਠੀਕ ਹੈ। ਖਾਲੀ ਬਰਤਨ ਲਿਆਉਣਾ ਤਾਂ ਖਾਲੀ ਖਾਲੀ ਹੀ ਰਹੂਗਾ, ਖਾਲੀ ਬਰਤਨ ਕੋਈ ਵੀ ਨਾ ਲੈ ਕੇ ਆਓ। ਚੀਨੀ ਦੇ ਭਾਂਡੇ ਟੁੱਟਣ ਵਾਲੇ ਜਾਂ ਕੱਚ ਦੇ, ਇੱਦਾਂ ਦੀਆਂ ਚੀਜ਼ਾਂ ਆਪਣੇ ਘਰ ਦੇ ਵਿੱਚ ਧਨਤੇਰਸ ਵਾਲੇ ਦਿਨ ਨਾ ਲੈ ਕੇ ਆਓ। ਘਿਓ, ਤੇਲ ਵੀ ਘਰ 'ਚ ਉਸ ਦਿਨ ਨਹੀਂ ਲਿਆਉਣਾ ਚਾਹੀਦਾ। ਜੇ ਕਾਰ ਖਰੀਦਣੀ ਹੈ ਤਾਂ ਇੱਕ ਦੋ ਦਿਨ ਪਹਿਲਾਂ ਖਰੀਦ ਲਓ, ਪਰ ਉਸ ਦਿਨ ਕਾਰ ਨਾ ਖਰੀਦੋ, ਕਿਉਂਕਿ ਇਹ ਕਈ ਧਾਤੂਆਂ ਤੋਂ ਬਣ ਕੇ ਬਣੀ ਹੁੰਦੀ ਹੈ, ਹੈ ਨਾ। ਇਸ ਦਿਨ ਅਲਮੀਨੀਅਮ ਦੀਆਂ ਚੀਜ਼ਾਂ ਵੀ ਨਾ ਖਰੀਦੋ, ਕਿਉਂਕਿ ਇਹ ਰਾਹੂ ਦੀਆਂ ਪ੍ਰਤੀਕ ਹੁੰਦੀਆਂ ਨੇ। ਇਹ ਸਭ ਚੀਜ਼ਾਂ ਜੋ ਤੁਹਾਨੂੰ ਦੱਸੀਆਂ ਗਈਆਂ, ਇਹ ਸ਼ਾਸਤਰਾਂ ਦੇ ਅਨੁਸਾਰ ਹੀ ਦੱਸੀਆਂ ਗਈਆਂ ਨੇ। ਮਤਲਬ ਕਿ ਵਾਸਤੂ ਸ਼ਾਸਤਰ ਦੇ ਅਨੁਸਾਰ ਇਹਨਾਂ ਚੀਜ਼ਾਂ ਨੂੰ ਮੰਨਿਆ ਜਾਂਦਾ ਹੈ। ਮਤਲਬ ਸ਼ੁਭ ਤੇ ਅਸ਼ੁਭ, ਇਹ ਚੀਜ਼ਾਂ ਕਈ ਗ੍ਰਹਿਾਂ ਦੇ ਨਾਲ ਮਤਲਬ ਮਿਲਦੀਆਂ ਹੁੰਦੀਆਂ ਨੇ। ਮਤਲਬ ਜਿਵੇਂ ਲੋਹਾ ਹੋ ਗਿਆ, ਰਾਹੂ ਦਾ ਪ੍ਰਤੀਕ ਹੋ ਗਿਆ, ਸੌਰੀ, ਜਿਹੜੀ ਕੱਚ ਦੀਆਂ ਚੀਜ਼ਾਂ ਰਾਹੂ ਦੀਆਂ ਪ੍ਰਤੀਕ ਹੋ ਗਈਆਂ, ਲੋਹਾ ਸ਼ਨੀ ਦਾ ਪ੍ਰਤੀਕ ਹੋ ਗਿਆ। ਮਤਲਬ ਕਿ ਐਵੇਂ ਕਰਕੇ ਇਹਨਾਂ ਚੀਜ਼ਾਂ ਨੂੰ ਅਸ਼ੁਭ ਮੰਨਿਆ ਜਾਂਦਾ ਹੈ। ਕਈ ਲੋਕ ਕਹਿੰਦੇ ਨੇ ਸਿਰਫ ਸੋਨਾ ਚਾਂਦੀ ਖਰੀਦ ਲਓ, ਉਹੀ ਧਨਤੇਰਸ ਦੇ ਦਿਨ ਮਤਲਬ ਠੀਕ ਹੁੰਦਾ, ਪਰ ਕਈ ਲੋਕ ਨਹੀਂ ਅਫੋਰਡ ਕਰ ਸਕਦੇ। ਫਿਰ ਵੀ ਆਪਾਂ ਤਿਉਹਾਰ ਮਨਾਉਣਾ ਹੈ, ਸ਼ੁਭ ਸ਼ੁਭ ਚੀਜ਼ਾਂ ਦਾ ਦੇਖਣਾ ਪੈਂਦਾ ਹੈ, ਤਾਂ ਆਪਾਂ ਇਹ ਚੀਜ਼ਾਂ ਵੀ ਖਰੀਦ ਸਕਦੇ ਹੈਗੇ ਆ, ਐਡੀ ਵੀ ਕੋਈ ਬੜੀ ਗੱਲ ਨਹੀਂ ਹੈਗੀ। ਧੰਨਵਾਦ ਜੀ।